ਆਹ ਦੇਖੋ ਜੀ, ਫਰੀਦਕੋਟ ਛਾਉਣੀ ਦੇ ਕੋਲ ਅਣਅਧਿਕਾਰਤ ਤੌਰ ਤੇ ਜੋ ਕੂੜੇ ਡੰਪ ਬਣਾਏ ਗਏ ਹਨ, ਇੱਥੇ ਹਰ ਰੋਜ਼ ਅੱਗ ਲਗਾਈ ਜਾਂਦੀ ਹੈ ਅਤੇ ਗੰਦਾ ਧੂੰਆਂ ਜੋ ਕਿ ਪਿੰਡ ਕਿਲ੍ਹਾ ਨੌ ਦੇ ਨੇੜੇ ਹੈ ਅਤੇ ਧੂੰਆਂ ਫੈਲਦਾ ਹੈ, ਜ਼ਹਿਰੀਲਾ ਧੂੰਆਂ ਹੈ, ਕਿਉਂਕਿ ਇਸ ਦੇ ਵਿੱਚ ਬੜਾ ਹੀ ਕੁਛ ਗੰਦ ਬਿੰਦ ਹੁੰਦਾ ਹੈ ਅਤੇ ਇਹ ਬੇਖੌਫ ਅੱਗ ਲਾਈ ਜਾਂਦੀ ਹੈ। ਸਰਕਾਰ ਨੂੰ ਕਿਸਾਨਾਂ ਦੇ ਖੇਤਾਂ ਵਿੱਚ ਬਲਦੀ ਜੋ ਪਰਾਲੀ ਹੈ ਉਹ ਤਾਂ ਦਿਸ ਜਾਂਦੀ ਹੈ, ਪਰ ਜੋ ਛਾਉਣੀ ਵਿੱਚ ਇਹ ਅਣਅਧਿਕਾਰਤ ਤੌਰ 'ਤੇ ਡੰਪ ਬਣਾਏ ਗਏ ਹਨ ਅਤੇ ਇਸ ਨੂੰ ਜੋ ਅੱਗ ਲਗਾਈ ਜਾਂਦੀ ਹੈ, ਉਹ ਕਦੇ ਵੀ ਨਜ਼ਰ ਨਹੀਂ ਆਉਂਦੀ। ਸੋ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਵੱਲ ਵੀ ਸ਼ਿਕੰਜਾ ਕੱਸੇ ਅਤੇ ਜੋ ਅੱਗ ਅਣਕਤਾ ਅਣਅਧਿਕਾਰਤ ਤੌਰ 'ਤੇ ਲਗਾਈ ਜਾਂਦੀ ਹੈ, ਇਸ ਨੂੰ ਜਬਰੀ ਰੋਕਿਆ ਜਾਵੇ। ਬਹੁਤ ਵੱਡਾ ਕੂੜੇ ਦਾ ਡੰਪ ਹੈ ਜਿੱਥੇ ਕਿ ਅੱਗ ਲੱਗਦੀ ਹੈ ਅਤੇ ਜ਼ਹਿਰੀਲਾ ਧੂੰਆਂ ਰਾਹ ਜਾਂਦੇ ਰਾਹਗੀਰਾਂ ਦੇ ਅੱਖਾਂ ਵਿੱਚ ਪੈਂਦਾ ਹੈ, ਕਿਉਂਕਿ ਇਹ ਪਿੰਡ ਕਿਲ੍ਹਾ ਨੌ ਦੇ ਨੇੜ ਸੇਮ ਨਾਲਾ ਹੈ। ਉਹ ਸੇਮ ਨਾਲੇ ਦੇ ਨਾਲ ਇੱਥੇ ਕੂੜਾ ਸੁੱਟਿਆ ਜਾਂਦਾ ਹੈ ਅਤੇ ਇੱਥੇ ਅੱਗ ਲਗਾਈ ਜਾਂਦੀ ਹੈ। ਸੋ ਇਹ ਸਰਕਾਰ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਨੂੰ ਵੀ ਰੋਕਿਆ ਜਾਵੇ। ਸੋ।